ਪਿੰਡ ਆ ਸ਼ਾਇਦ, ਉੱਥੇ ਮੈਨੂੰ ਪਿੰਡ ਵਾਲਿਆਂ ਨੇ ਦੱਸਿਆ ਵੀ ਅਸੀਂ 3-4 ਮਹੀਨੇ ਪਹਿਲਾਂ ਇੱਥੋਂ ਦੇ ਸੰਬੰਧਿਤ ਪ੍ਰਸ਼ਾਸਨ ਨੂੰ ਦੱਸਿਆ ਸੀ ਵੀ ਇੱਥੇ ਬੰਨ੍ਹ ਮਜ਼ਬੂਤ ਕਰੋ, ਪਰ ਉੱਥੇ ਰੁਪਈਆ ਨਹੀਂ ਲਾਇਆ ਗਿਆ। ਹੁਣ ਜਦੋਂ ਪਾਣੀ ਆ ਗਿਆ ਤੇ ਫਿਰ ਉੱਥੇ ਜਾ ਕੇ ਆਪਾਂ ਫੋਟੋਆਂ ਖਿਚਾਉਣ ਸਾਡੇ ਬੰਦੇ ਪ੍ਰਸ਼ਾਸਨ ਵਾਲੇ ਵੀ ਉੱਥੇ ਗਏ। ਤਾਂ ਪਹਿਲੀ ਜ਼ਿੰਮੇਵਾਰੀ ਸਰਕਾਰ ਦੀ ਆ, ਪ੍ਰਸ਼ਾਸਨ ਦੀ, ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਹਿਲਾਂ ਕਦਮ ਕਰੇ। Gurbani ਦਾ ਇੱਕ ਸ਼ਬਦ ਹੈਗਾ, ਅੱਗੋਂ ਦੇ ਕੇ ਚੇਤੀਏ ਤਾਂ ਕਾਇਤ ਮਿਲੈ ਸਜਾਏ। ਵੀ ਜੇ ਪਹਿਲਾਂ ਹੀ ਆਪਾਂ ਸਿਆਣੇ ਹੋਈਏ ਤੇ ਬਾਅਦ 'ਚ ਸਜ਼ਾ ਕਿਉਂ ਮਿਲੇ? ਇਹਨਾਂ ਨੇ ਕੋਈ ਪ੍ਰਬੰਧ ਆਪਾਂ ਵੇਖੇ ਕੀ ਹੋਇਆ ਸੀ। ਪਰ ਹੁਣ ਜਦੋਂ ਸੇਵਾ ਕਰਦੇ ਆ ਜੇ ਵਲੰਟੀਅਰ ਸੇਵਾਦਾਰ, ਕਈਆਂ ਦਾ ਨੁਕਸਾਨ ਹੋਇਆ, ਇੱਕ 35 ਸਾਲ ਦਾ ਨੌਜਵਾਨ ਰੁੜ ਗਿਆ ਸੀ। ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਤੇ ਸਗੋਂ ਹੋਰ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਨੂੰ ਮਾਲੀ ਮਦਦ ਕਰੇ, ਕਿਉਂਕਿ ਉਹ ਨਿਸ਼ਕਾਮ ਭਾਵਨਾ ਦੇ ਨਾਲ, ਉਹਦਾ ਕੀ ਇੰਟਰਸਟ ਸੀ ਉੱਥੇ, ਕੀ ਨਿੱਜੀ, ਉਹ ਤੇ ਮਨੁੱਖਤਾ ਦੀ ਸੇਵਾ ਲਈ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ, ਸਰਕਾਰ ਦੇ ਕੰਮ ਕਰਦਿਆਂ ਆਪਣੀ ਜਿਹੜੀ ਜਾਨ ਗਵਾ ਗਏ ਆ, ਉਹਨਾਂ ਦੇ ਲਈ ਸਰਕਾਰ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਕਰਨੀ ਚਾਹੀਦੀ ਆ। ਬਾਕੀ
ਕੇਂਦਰ ਸਰਕਾਰ ਵੀ ਮਜ਼ਾਕ ਹੀ ਕਰ ਗਈ ਹੈ।
ਮਜ਼ਾਕ ਹੀ ਹੈ ਜੀ। ਹੋਰ ਦੱਸੋ ਮੈਨੂੰ ਵੀ ਕਈਆਂ ਲੋਕਾਂ ਦੇ 50-50 ਕਿੱਲੇ ਹੜ੍ਹ ਗਏ ਹੈ, ਉਹ ਇੱਕ ਇੱਕ ਬੰਦੇ ਤੱਕ ਇੰਨੀ ਮਦਦ ਹੋਣੀ ਚਾਹੀਦੀ ਸੀ, ਇੱਕ ਪਿੰਡ ਪ੍ਰਤੀ ਆ। ਫੇਰ ਜਿਹੜਾ ਲੋਕਾਂ ਦਾ ਜਾਨੀ ਨੁਕਸਾਨ ਆ ਉਹਦੀ ਤੇ ਭਰਪਾਈ ਕਦੀ ਹੋਣੀ ਨਹੀਂ, ਉਹਨਾਂ ਲਈ ਕੀ ਵਿਸ਼ੇਸ਼ ਆ? ਤੋ ਇੱਦਾਂ ਨਹੀਂ ਕਰਨਾ ਚਾਹੀਦਾ। ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਪੈਕੇਜ ਵਧੀਆ ਦਿੱਤੇ ਜਾਂਦੇ ਆ, ਲੋਕਾਂ ਨੂੰ ਦੇਣੇ ਚਾਹੀਦੇ। ਬਾਕੀ।